ਓਹੋ, ਨੀ ਬੇਬੇ।
ਹਾਂ।
ਕਿਵੇਂ ਆ ਹੁਣ ਤੂੰ, ਠੀਕ ਆ ਅੱਗੇ ਨਾਲੋਂ?
ਹਾਂ, ਠੀਕ ਹੀ ਆ ਅੱਗੇ ਨਾਲੋਂ।
ਮੈਂ ਤਾਂ ਹੁਣ ਵਿਹਲੀ ਹੋਈ ਆ ਸਾਰਾ ਧੰਦਾ ਕਰਕੇ, ਤੂੰ ਵੀ ਕਹੇਂਗੀ ਕੋਲੇ ਨਹੀਂ ਬਹਿੰਦੀ ਮੇਰੇ ਝੱਟ।
ਤੇ ਹੋਰ ਕੋਲੇ ਕਾਹਦਾ ਬਹਿਣਾ, ਜਦੋਂ ਕੰਮ ਹੀ ਨਹੀਂ ਮੁੱਕਦਾ।
ਤੇ ਹੋਰ ਕੀ।
ਮੈਂ ਬੈਠੀ ਰਹਿਨੀ ਵਿਹਲੀ।
ਤੇ ਕਿਵੇਂ ਆ ਹੁਣ, ਚੰਗੇ ਉਹ ਠੀਕ ਆ ਅੱਗੇ ਨਾਲੋਂ? ਨਹੀਂ ਤਾਂ ਫੇਰ ਡਾਕਟਰ ਨੂੰ ਇੱਕ ਵਾਰੀ ਚੈੱਕ ਕਰਾ ਲੈਂਦੇ।
ਠੀਕ ਆ ਹੁਣ।
ਆ ਕਰਦੇ ਘੁੱਟ?
ਨਹੀਂ, ਚਾਹ ਨਹੀਂ ਪੀਣੀ।
ਤੇ ਹੈ ਨੀ ਬੇਬੇ?
ਹਾਂ।
ਉਹ ਘੁੱਦੋ ਕੇ ਨਾ ਚੁਕੰਦਰ ਬੜੇ ਸੋਹਣੇ ਲੱਗੇ ਨੇ, ਮੈਂ ਦੇਖ ਕੇ ਆਈ ਸੀ ਕੱਲ। ਮੈਂ ਲਿਆਵਾਂ ਨਾ ਥੋੜੇ ਜਿਹੇ ਪੱਟ ਕੇ, ਤੈਨੂੰ ਜੂਸ ਕੱਢ ਕੇ ਦੇ ਦਿਆ ਕਰਾਂ।
ਰਹਿਣ ਦੇ ਜੂਸ ਕੱਢਣ ਨੂੰ, ਤੇ ਉੱਥੋਂ ਸ਼ਹਿਰੋਂ ਮੰਗਾ ਲਾਂਗੇ, ਐਵੇਂ ਨਾ ਲਾਂਭਾ ਲੈ ਲਈਂ ਕਿਸੇ ਤੋਂ।
ਲੈ, ਲਾਂਭਾ ਕਾਹਨੂੰ, ਆਪਾਂ ਪੈਸੇ ਦੇ ਦਾਂਗੇ।
ਮੁੱਲ ਦੇ ਮੰਗਾ ਕੇ ਲੈ ਆਈਂ।
ਤੇ ਆਪਾਂ ਪੈਸੇ ਦੇ ਦਿੰਦੀਆਂ, ਤਾਂ ਹੀ ਕਹਿੰਦੀ ਸੀ ਆਪਾਂ, ਮੈਂ ਕਿਹੜਾ ਚੋਰੀ ਲਿਆਉਣੇ ਆਂਗੇ।
ਹਾਂ, ਬਸ ਲਾਂਭਾ ਨਹੀਂ ਆਉਣਾ ਚਾਹੀਦਾ। ਤੇ ਜੇ ਊਂ ਗੇੜਾ ਕੱਢਣਾ ਹੈ ਤਾਂ ਕੱਢ ਆ, ਤੇ ਚੁਕੰਦਰ ਚੁਕੰਦਰ ਜੇ ਨਹੀਂ ਲਿਆਉਣੇ ਕਿਸੇ ਤੋਂ।
ਚੰਗਾ।
ਆਹੋ।
ਨਹੀਂ ਲਿਆਉਂਦੀ।
ਹਾਂ, ਊਂ ਗੇੜਾ ਕੱਢਣਾ ਕੱਢ ਆ, ਐਵੇਂ ਮੁੜ ਕੇ ਮਗਰ ਲਾਂਭਾ ਲੈ ਕੇ ਤੁਰਿਆ ਆਉਂਦਾ ਅਗਲਾ।
ਚੰਗਾ। ਹਾਂ। ਚੱਲ ਤੂੰ ਕਰ ਲੈ ਆਰਾਮ, ਮੈਂ ਤੇ ਆਉਣੀ ਆ, ਮੇਰੇ ਤਾਂ ਨਾ ਹੋਰ ਹੀ ਢਿੱਡ 'ਚ ਵੱਟ ਜਿਹਾ ਉੱਠੀ ਜਾਂਦਾ, ਚੰਗਾ ਜਿਹਾ ਨਹੀਂ ਲੱਗਦਾ ਤੇ ਮੈਂ ਨਾ ਗੇੜਾ ਜਿਹਾ ਕੱਢ ਕੇ ਆਉਣੀ ਆ ਇੱਧਰ।
ਕੱਢ ਆ, ਕੱਢ ਆ ਗੇੜੇ ਕੱਢ ਆ।
ਚੰਗਾ, ਪੈ ਜਾ ਤੂੰ।
ਮੈਂ ਤਾਂ ਪੈ ਹੀ ਜਾਣਾ।
ਚੰਗਾ, ਗੇੜਾ ਕੱਢ ਕੇ ਜਵਾਕਾਂ ਦਾ ਧਿਆਨ ਰੱਖੀਂ। ਹੈ ਨੀ, ਕਿੱਧਰ ਨੂੰ ਜਾਵਾਂ? ਚੁਕੰਦਰ ਤਾਂ ਮੈਂ ਲਿਆਊਂ ਪੱਟ ਕੇ, ਬੇਬੇ ਨੂੰ ਕੀ ਕਹਿਣਾ। ਜਿਹੜੇ ਬੇਹੇ ਹੁੰਦੇ ਨੇ ਸ਼ਹਿਰ ਵਾਲੇ, ਜਿਹੜੇ ਤਾਜ਼ੇ ਪੱਟ ਕੇ ਜੂਸ ਕੱਢਣਾ, ਉਹ ਵੱਖਰੀ ਗੱਲ ਆ। ਮੈਂ ਤਾਂ ਆਪ ਪੀਆ ਕਰੂੰਗੀ ਘੁੱਟ। ਇੰਨੇ ਲੱਗੇ ਨੇ, ਫਿਰ ਕੀ ਹੁੰਦਾ, ਪੈਸੇ ਦੇ ਦਿਆਂਗੇ ਆਪਾਂ, ਕਿਹੜਾ ਚੋਰੀ ਲਿਆਉਣੇ ਨੇ। ਜਾਨੀ ਆ ਮੈਂ ਤਾਂ, ਪੱਟ ਕੇ ਲਿਆਊਂ। ਦੇਖੀ ਜਾਊਗੀ, ਕੀ ਕਹਿ ਦੂਗੀ, ਡੰਗ ਤਾਂ ਨਹੀਂ ਮਾਰ ਦੂਗੀ। ਜੇ ਦੇਖ ਲਿਆ ਤਾਂ ਕਹਿ ਦੂੰਗੀ ਪੁੱਛਣ ਹੀ ਆਈ ਸੀ। ਉਹਨੇ ਕੰਜਰੀ ਨੇ ਇੰਨੇ ਹਿੱਕ ਤੇ ਧਰ ਕੇ ਜਾਣੇ ਆ, ਜੇ ਚਾਰ ਮੈਂ ਪੱਟ ਲੂੰ ਤਾਂ ਜੂਸ ਕੱਢਣ ਵਾਸਤੇ ਹੈ। ਬੇਬੇ ਤਾਂ ਐਵੇਂ ਬੋਲਣ ਲੱਗ ਜਾਂਦੀ ਹੈ, ਲਾਂਭਾ ਨਾ ਅਖੇ ਲੈ ਆਈਂ ਹੈ, ਆਪ ਜਿਵੇਂ ਆਪਣੇ ਖੇਤੋਂ ਕੋਈ ਲੈ ਕੇ ਹੀ ਨਹੀਂ ਜਾਂਦਾ। ਫੇਰ ਕੀ ਹੁੰਦਾ, ਦੋ ਚੁਕੰਦਰਾਂ ਨਾਲ ਜਾਨ ਨਹੀਂ ਨਿਕਲਦੀ ਉਹਦੀ ਜੇ ਮੈਂ ਪੱਟ ਲੂੰਗੀ ਤਾਂ। ਮੈਂ ਤਾਂ ਪੱਟ ਕੇ ਲਿਆਇਆ ਕਰੂੰ ਰੋਜ਼। ਨਹੀਂ, ਕੋਈ ਨਹੀਂ ਦੀਂਹਦਾ ਆਸੇ ਪਾਸੇ, ਹਨਾ। ਹੁਣ ਤਾਂ ਪੱਟ ਲੈਨੀ ਦਵਾ ਦਵ। ਘੁੱਦੋ ਨਾ ਆ ਜੇ ਕੰਜਰੀ, ਉਹ ਤਾਂ ਬਾਹਲੀ ਮਾੜੀ ਨੀਤ ਆ। ਲੈ ਨੀ ਮੈਂ ਪੱਟ ਲਾਂ ਛੇ ਦੇਣੇ ਕੇਰੇ, ਤਾਜੇ ਤਾਜੇ ਚੁਕੰਦਰਾਂ ਦਾ ਜੂਸ ਕੱਢ ਕੱਢ ਪੀਊਂਗੀ, ਮੈਂ ਤਾਂ ਹੋ ਜਾਊਂਗੀ ਲਾਲ ਖੱਖੀ। ਹੈਂ, ਮੈਂ ਕਾਹਨੂੰ ਪੈਸੇ ਲਾਵਾਂ ਜਦੋਂ ਇੰਨੇ ਲੱਗੇ ਨੇ ਇਹਨਾਂ ਦੇ। ਕੰਜਰੀ ਦੀ ਬਾਹਲੀ ਮਾੜੀ ਨੀਅਤ ਹੈ ਤਾਂ। ਲੈ ਨਾ ਮੈਂ ਪੱਟ ਪੱਟ ਸਿੱਟਾਂ, ਕਿੰਨੇ ਲੱਗੇ ਨੇ, ਬਥੇਰੇ ਹੋਣਗੇ, ਕਿੱਲੋ ਪੱਕੇ ਪੱਟ ਲਏ ਮੈਂ ਤਾਂ, ਢੇਰ ਲਾ ਲਿਆ ਪੱਟ ਪੱਟ ਕੇ, ਪੱਤੇ ਜੇ ਇੱਥੇ ਸੱਟ ਦੇਨੀ ਲਾਹ ਕੇ। ਹੈ ਨੀ ਕੋਈ ਲਿਫਾਫਾ ਹੋਵੇ ਨਾ, ਲਿਫਾਫੇ ਚ ਪਾ ਲਾਂ ਮੈਂ ਤਾਂ। ਇਧਰੋਂ ਆ ਗਈ ਤਾਂ ਮੱਚਦੀ ਸੜਦੀ ਵੇਖੀਂ ਕਿਵੇਂ ਹਾਲ ਕਰਦੀ ਹੈ। ਕੋਈ ਲਿਫਾਫਾ ਹੀ ਨਹੀਂ ਹੈਗਾ ਇੱਥੇ, ਮੈਂ ਤਾਂ ਲਿਫਾਫਾ ਵੀ ਨਾ ਲਿਆਈ ਘਰੋਂ ਬੇਬੇ ਤੋਂ ਡਰਦੀ। ਉਹ ਤਾਂ ਅੱਗੇ ਕਹਿੰਦੀ ਸੀ ਅਖੇ ਕੋਈ ਲਾਂਭਾ ਨਾ ਲੈ ਲਈਂ ਆਖੇ।
ਨੀ ਲਿਫਾਫਾ ਵੀ ਲੱਭ ਗਿਆ, ਰੱਬ ਤਾਂ ਮੇਰੇ ਤੇ ਬਾਹਲਾ ਮਿਹਰਬਾਨ ਆ। ਲੈ, ਮੈਨੂੰ ਤਾਂ ਲਿਫਾਫਾ ਵੀ ਲੱਭ ਗਿਆ। ਲੈ ਹੁਣ ਪਾਵਾਂ ਨਾ ਇਹ ਜੂਸ ਕੱਢ ਕੱਢ ਪੀਊਂਗੀ। ਕਿੱਲੋ ਮੰਗਾਉਂਗੀ ਉਹ ਤੋਂ ਗਾਜਰਾਂ, ਨਾਲੇ ਮੰਗਾਉਂਗੀ ਸੰਤਰੇ, ਵਿੱਚੇ ਪਾਏ ਦੋ ਸੰਤਰੇ, ਨਾਲੇ ਪਾਈਆਂ ਦੋ ਗਾਜਰਾਂ, ਤੇ ਵੇਖੀਂ ਕਿੱਡਾ ਸਵਾਦ ਬਣਦਾ ਕਾਲਾ ਨੂਣ ਪਾ ਕੇ। ਇਹ ਨਜ਼ਾਰਿਆਂ ਨਾਲ ਪੀਊਂ ਮੈਂ ਤਾਂ। ਲੈ, ਇੰਨੇ ਤਾਂ ਵਾਧੂ ਆ, ਮੁੱਕਦੇ ਨਹੀਂ। ਹਾਏ ਨੀ, ਉਹ ਕੀ ਲੱਗਾ? ਉਹ ਵੀ ਵੇਖ ਹੀ ਲਵਾਂ ਕੀ ਲੱਗਾ।
ਠਹਿਰ ਜਾ, ਮੈਂ ਮੇਰੇ ਪਿਓ ਦੇ ਘਰ ਨੇ, ਮੈਂ ਕਰਾਉਣੀ ਤੈਨੂੰ। ਉਹ ਕੀ ਲੱਗਾ? ਇਹ ਤਾਂ ਬਥੇਰਾ ਕੁਛ ਲੱਗਾ।
ਇਹ ਕੰਜਰੀ ਕਿੱਧਰੋਂ ਆ ਵੜੀ?
ਹੈਂ, ਤੂੰ ਨਿੱਤ ਲਿਜਾਨੀ ਆ ਇੱਥੋਂ, ਤਾਂ ਅਸੀਂ ਤਾਂ ਇੱਕ ਦਿਨ ਨਹੀਂ ਵੇਖਿਆ ਗਾ ਜੂਸ ਕੱਢ ਕੇ, ਤੇ ਤੂੰ ਨਿੱਤ ਲਿਜਾ ਕੇ ਪੀਨੀ ਆ।
ਗੱਲ ਸੁਣਨੀ ਮੇਰੀ, ਬੋਲਦੀ ਆ ਤੂੰ?
ਹਾਂ, ਬੋਲਦੀ ਕਿਵੇਂ ਆ?
ਲਿਜਾਨੀ ਆ ਨਿੱਤ, ਮੇਰੀ ਗੱਲ ਸੁਣ ਲੈ, ਮੈਂ ਅੱਜ ਆਈ ਆ ਤੇ ਤੂੰ ਇਹਦੇ ਪੈਸੇ ਲੈ ਲਈਂ ਤੇ ਜੇ ਗਈ ਨਾ।
ਮੈਂ ਨੀ ਪੈਸੇ ਪੂਸੇ ਲੈਣੇ, ਇੱਥੇ ਰੱਖ ਦੇ ਬੇਸ਼ੱਕ ਦੀ।
ਰੱਖ ਦੇ ਇੱਥੇ।
ਹਾਂ, ਨਿੱਤ ਲਿਜਾਨੀ ਆ।
ਸਾਲੀ ਨਹੀਂ ਲੱਗਦੀ ਤੂੰ, ਰੱਖ ਦੇ ਇੱਥੇ।
ਇੱਥੇ ਤਾਂਹੀਓ ਬੈਠੀ ਸੀ ਕਿ ਮੈਂ ਅੱਜ ਫੜੂੰਗੀ ਕਿਸੇ ਨਾ ਕਿਸੇ ਨੂੰ।
ਫੜੇਂਗੀ ਕਿਸੇ ਨਾ ਕਿਸੇ ਨੂੰ, ਫੜ ਲੈ, ਫਿਰ ਕੀ ਕਰ ਦੇਂਗੀ? ਵੱਡੀ ਆਈ। ਮੈਂ ਤਾਂ ਲਿਜਾ, ਤੂੰ ਮੇਰੇ ਤੋਂ ਰਖਾ ਕੇ ਵਿਖਾ ਏਡੀ ਆ ਤਾਂ ਮੈਂ ਲੈ ਕੇ ਜਾਣੀ। ਮੇਰੀ ਗੱਲ ਸੁਣ ਲੈ, ਸਾਡੇ ਵੀ ਲੱਗੇ ਨੇ। ਜਦੋਂ ਸਾਡੇ ਹੋ ਗਏ ਤਾਂ ਤੂੰ ਪੱਟ ਲਈਂ, ਮੈਂ ਤਾਂ ਕਦੇ ਨਹੀਂ ਕਿਸੇ ਨੂੰ ਰੋਕਿਆ।
ਮੈਂ ਕਦੇ ਗਈ ਆ ਪੱਟਣ ਤੁਹਾਡੇ, ਤੂੰ ਨਿੱਤ ਲਿਜਾਨੀ ਇੱਥੋਂ।
ਨਿੱਤ ਤੂੰ ਮੈਨੂੰ ਕਦੇ ਵੇਖਿਆ ਨਹੀਂ?
ਹੋਰ?
ਕਿੱਡੀ ਆਈ ਇਹ। ਤੂੰ ਮੇਰੀ ਓ ਨਿਗਾਹ ਰੱਖਦੀ ਰਹਿਨੀ ਐ, ਨਿੱਤ ਲਿਜਾਂਦੀ ਐ, ਨਿੱਤ ਲਿਜਾਂਦੀ ਐ।
ਹੋਰ?
ਹੈ ਤਾਂ ਜੱਦੋ ਬੱਧੇ ਚੁਕੰਦਰ।
ਚੁਕੰਦਰ ਤਾਂ ਪੁੱਛ ਲਵੇ ਅਗਲਾ ਵੀ ਮੈਂ ਭਾਈ ਲਿਆਉਣੇ ਆ ਰੋਜ਼, ਕਿਸੇ ਤੇ ਹੋਰ ਤਵਾ ਲਾਵਾਂਗੇ ਅਸੀਂ।
ਲਾਵਾਂਗੇ ਤਵਾ। ਤੇ ਫੇਰ ਕੀ ਐ, ਕਿੱਲੋ ਚੁਕੰਦਰ ਨੇ, ਇਹਨਾਂ ਦੇ ਪੈਸੇ ਲੈ ਲਈਂ ਤੂੰ। ਹਾਂ, ਵੱਡੀ ਆਈ ਹਾਂ, ਕਾਹਨੂੰ ਕਦੇ ਕਿਸੇ ਨੇ ਚੁਕੰਦਰ ਦੇਖੇ ਨੇ?
ਪੈਸੇ।
ਮੈਂ ਤਾਂ ਆਖ ਦਿੰਨੀ ਆ, ਚੱਲ ਮੈਂ ਇਹ ਕਹਿੰਦੀ ਆਉਂਦੀ ਸੀ, ਮੈਂ ਬੇਬੇ ਨੂੰ ਕਹਿ ਕੇ ਆਈ, ਮੈਂ ਕਿਹਾ ਬੇਬੇ ਚੱਲ ਮੈਂ ਕਿੱਲੋ ਕੁ ਪੱਟ ਕੇ ਲਿਆਉਣੀ ਆ, ਉਹ ਬਿਮਾਰ ਹੋਈ ਪਈ, ਚੱਲ ਉਹਨੂੰ ਜੂਸ ਕੱਢ ਕੇ ਦੇ ਦਿਆਂਗੇ, ਹੈਂ। ਤੇ ਤੂੰ ਤਾਂ ਆ ਗਈ ਚੜ੍ਹ ਚੜ੍ਹਾ ਕੇ।
ਦੱਸ ਕੇ ਨਹੀਂ
ਆਖੇ ਨਿੱਤ ਲਿਜਾਨੀ ਆ, ਨਿੱਤ ਲਿਜਾਨੀ ਆ।
ਤੈਨੂੰ ਵੇਖ ਕੇ ਕੋਈ ਹੋਰ ਵੜੂਗਾ ਇੱਥੇ।
ਹੋਰ ਵੜੂਗਾ, ਐਂ ਕਿਵੇਂ ਵੜੂਗਾ ਹੋਰ ਮੈਨੂੰ ਵੇਖ ਕੇ? ਹੁਣ ਤੂੰ ਕਹਿਨੀ ਆ ਨਿੱਤ ਲਿਜਾਨੀ ਆ, ਮੈਂ ਕਿਹੜਾ ਨਿੱਤ ਲਿਜਾਨੀ, ਮੈਂ ਤਾਂ ਅੱਜ ਆਈ ਆ।
ਨਿੱਤ ਮੈਂ ਨਿੱਤ ਹੀ ਲਿਜਾਨੀ ਆ ਜਦੋਂ ਅੱਜ।
ਮੈਨੂੰ ਕੀ ਪਤਾ ਨਿੱਤ ਕਿਹੜੀ ਲਿਜਾਂਦੀ ਆ।
ਪਤਾ ਹੀ ਸੀਗਾ ਵੀ ਉੱਥੇ ਚੁਕੰਦਰ ਹੈਗੇ ਆ, ਤਾਂ ਪੱਟ ਲਿਆਵਾਂ।
ਹੈਗੇ
ਰੋਜ਼ ਹੀ ਆ ਜਾਨੀ ਆ ਤੂੰ।
ਮੇਰੀ ਗੱਲ ਸੁਣ ਲੈ, ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ, ਇੱਧਰ ਹੋ ਜਾ, ਮੈਂ ਲੰਘਣਾ।
ਲੰਘਣਾ ਤੂੰ।
ਲਾਂਘੇ ਦੇ ਵਿੱਚ ਵੜ ਕੇ ਖੜ ਗਈ। ਮੈਂ ਜਾਨੀ ਆ।
ਆ ਫੜਾ ਜਾ ਲਿਫਾਫਾ ਉਰੇ ਮੇਰਾ।
ਐਵੇਂ ਫੜਾ ਜਾ ਲਿਫਾਫਾ ਤੈਨੂੰ, ਵੱਡੀ ਆਈ, ਮੈਂ ਨਹੀਂ ਦਿੰਦੀ। ਜਿਹੜੇ ਨਾਲ ਕਿਤੇ ਤੋਂ ਗੱਲਾਂ
ਕਰਵਾ। ਇੱਥੇ ਰੱਖ ਜਾ ਤੇ ਮੈਂ ਘਰੇ ਸੁਨੇਹਾ ਲਾਉਣੀ ਆ ਵੀ ਆਹ ਵੇਖ ਲਓ ਆ ਕੇ।
ਜਾ ਕਹਿ ਦੇ, ਜਿਹਨੂੰ ਮਰਜ਼ੀ ਕਹਿ ਦੇ।
ਜਿਹਨੂੰ ਮਰਜ਼ੀ ਕਹਿ ਦੇ।
ਆਈ ਵੱਡੀ। ਹਾਂ ਦੱਸ, ਸੋਨੇ ਦੀ ਗੱਲ ਵੱਡੀ ਮੇਮ ਦੀ। ਦੱਸ ਮੈਨੂੰ। ਅੱਛਾ, ਕਿਉਂ ਫੜਾਵਾਂ ਲਿਫਾਫਾ ਤੈਨੂੰ? ਮੈਂ ਆਖਿਆ ਨੀ ਪੈਸੇ ਲੈ ਲਈਂ, ਮੈਂ ਨਹੀਂ ਰੱਖਦੀ ਹੁਣ। ਹਾਂ, ਮੈਂ ਨਹੀਂ ਦਿੰਦੀ। ਹਾਂ, ਨਹੀਂ ਦੇਣਾ ਮੈਂ ਲਿਫਾਫਾ, ਛੱਡ ਦੇ। ਨਹੀਂ, ਨਹੀਂ ਦੇਣਾ ਮੈਂ ਲਿਫਾਫਾ, ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿ ਤਾ, ਛੱਡ ਇਹਨੂੰ, ਛੱਡ, ਖਿਲਾਰ ਕੇ ਜਾਊਂ ਮੈਂ ਵੀ ਤੇਰੇ।
ਲੈ ਲੈ ਚੁਗਲਾ ਤੂੰ ਵੀ, ਫੜ ਅੱਗ ਲਾਉਣ ਪਰੇ, ਚੁਗ ਚੁਗਲਾ ਤੂੰ ਵੀ। ਖਾਣ ਤੈਨੂੰ ਸਰਦਾਰ ਦੀ ਚੁਗੀ ਤਾਂ ਮੈਂ ਪੱਟੇ ਨਾ, ਰੱਖ ਦੇ ਇਹਨਾਂ ਨੂੰ ਇੱਥੇ। ਖਾਣ ਤੈਨੂੰ ਮੈਂ ਵੀ ਨਹੀਂ ਦਿੰਦੀ ਜੂਸ ਕੱਢ ਕੱਢ ਪੀਣ।
ਤੂੰ ਪਰੇ ਹੋ ਜਾ ਮੇਰੇ ਕੋਲ, ਮੈਂ ਤੈਨੂੰ ਦੱਸਾਂ।
ਰੱਖ ਦੇ, ਹੋ ਜਾ ਪਰੇ ਇਹਦੇ ਕੋਲ, ਰੱਖ ਦੇ।
ਨਹੀਂ ਰੱਖਣੇ।
ਕੰਜਰ ਦੀ ਧੀ ਬਣ ਕੇ ਛੱਡ ਦੇ ਇਹਨਾਂ ਨੂੰ, ਛੱਡ ਦੇ। ਤੈਨੂੰ ਮੈਂ ਤੈਨੂੰ ਕਹਿ ਤਾ, ਚੱਕਣ ਤੈਨੂੰ ਮੈਂ ਵੀ ਨਹੀਂ ਦਿੰਦੀ, ਨਾ ਫੜਾ ਦੇ ਪੱਟੇ ਤੇ ਮੈਂ ਤੇਰੇ ਅਸਰ ਨਹੀਂ ਦੇ।
ਪੱਟੇ ਕਾਹਤੋਂ ਸੀ ਤੂੰ?
ਖਾਣ ਤੈਨੂੰ ਮੈਂ ਵੀ ਨਹੀਂ ਦੇਣੇ, ਲੈ ਜਾ, ਇੱਥੇ ਹੀ ਪਏ ਰਹਿਣਗੇ। ਲਿਜਾ ਤੂੰ ਵੀ ਨਹੀਂ ਸਕਦੀ। ਜੇ ਮੈਂ ਨਹੀਂ ਨਾ ਜਾ ਸਕਦੀ, ਤੂੰ ਵੀ ਨਹੀਂ ਜਾ ਸਕਦੀ।
ਕੋਈ ਨੀ, ਮੈਂ ਸੱਦਦੀ ਆ ਘਰੋਂ।
ਕਿਹਨੂੰ ਸੱਦੇਂਗੀ?
ਸੱਦੂਗੇ ਕਿ ਤੇਰੇ ਚਾਚੇ ਨੂੰ, ਹੋਰ ਕਿਹਨੂੰ ਸੱਦੂਗੇ?
ਤੇ ਫੇਰ ਚਾਚੇ ਨੂੰ ਮੈਂ ਆਖ ਦੂੰਗੀ, ਫੇਰ ਕੀ ਹੋ ਗਿਆ ਚਾਚਾ, ਮੈਂ ਪੂਰਾ ਸਿਕੰਦਰ ਪੱਟ ਲਏ ਤਾਂ ਮੇਰੇ ਗਲ ਪੈ, ਮੈਨੂੰ ਗਾਲਾਂ ਦਿੰਦੀ ਸੀ, ਮੇਰੇ ਗਲ ਪੈਂਦੀ
ਵੀ ਆ ਕੇ ਆ ਵੇਖ ਲਿਆ ਕਰ ਰੋਜ਼ ਇੱਥੋਂ ਜਾਂਦੇ। ਦਿੰਦੀ ਸੀ ਗਾਲਾਂ ਇਹਨੂੰ।
ਵੱਡੀ।
ਚੱਲ ਮੈਂ ਤੇਰੀ ਸੱਸ ਨਾਲ ਗੱਲ ਕਰਦੀ ਚੱਲ ਕੇ।
ਕਿੱਥੇ ਚੱਲਾਂ? ਜੇ ਸਾਡੇ ਘਰੇ ਆਈ ਨਾ ਲਾਂਭਾ ਲੈ ਕੇ, ਹਿਸਾਬ ਲਾ ਲਈ।
ਹਾਂ, ਹਿਸਾਬ ਲਾ ਲਈ।
ਹਾਂ, ਆ ਕੇ ਵੜ ਜਾਨੀ ਨੇ ਤਾਂ ਮੈਂ ਤੈਨੂੰ ਦੱਸਦਾ, ਮੇਰੀ ਸੱਸ ਕੋਲੇ ਆ ਗਈ ਤੂੰ ਹਿਸਾਬ ਲਾ ਲਈ ਆਪਦਾ।
ਤੂੰ ਨੇਤੀ ਆ ਕੇ ਵੜ ਜਾਨੀ ਇੱਥੇ ਗਾ। ਹਾਂ, ਤੇ ਚੱਲ ਖਾਂ, ਮੈਂ ਚੱਲਦੀ ਆ, ਤੂੰ ਮੈਨੂੰ ਰੋਕ ਕੇ ਵਿਖਾਈ।
ਚੱਲਦੀ ਆ, ਤੂੰ ਰੋਕ ਕੇ ਵਿਖਾਈ ਨਾ, ਮੈਂ ਤੈਨੂੰ ਰੋਕ ਕੇ ਵਿਖਾਉ।
ਹਾਂ ਹਾਂ, ਚੱਲ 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 ਤੂੰ, ਮੈਂ ਤੁਰੀ ਆਉਣੀ ਆ, ਤੂੰ ਮੈਨੂੰ ਰੋਕ ਕੇ ਵਿਖਾ।
ਤੂੰ ਬੜੀ ਤਾਂ ਆ ਕੇ ਦੇਖ ਲਈ, ਬਸ ਸਾਡੇ ਘਰੇ ਨੀ ਵੜਨੀ ਚਾਹੀਦੀ। ਤੂੰ ਭੁਲਾ ਕਲਾਈ ਕਰਕੇ ਹੋਣ ਲਾਤਾ ਬੈਤਲੇ ਤੂੰ।
ਦਰਦ ਹੋਣ ਲਾਤਾ ਤੇ ਤੂੰ ਨੱਤੇ ਲੱਗ ਪੈਣੀ ਆ ਕੇ, ਤੈਨੂੰ ਨੀ ਪਤਾ ਗਾ?
ਫਿਰ ਕੀ ਹੋ ਗਿਆ?
ਹਾਂ
ਮੇਰੀ ਗੱਲ ਸੁਣ ਲੈ, ਜੇ ਮੈਨੂੰ ਦਵਾਈ ਦਾ ਥਾਂ ਬਣਾਤਾ ਨਾ, ਮੇਰੇ ਦਰਦ ਹੋਣ ਲੱਗ ਗਿਆ, ਮੇਰੇ ਹੋਇਆ ਆਪਰੇਸ਼ਨ, ਤੇ ਜੇ ਮੇਰੇ ਦਰਦ ਹੋਣ ਲੱਗ ਗਿਆ ਨਾ ਬਾਹਲੇ ਢਿੱਡ ਦੇ ਵਿੱਚ, ਤੇ ਹਿਸਾਬ ਲਾ ਲਈ ਆਪਦਾ।
ਹਾਂ,
ਤੇਰੇ ਨਾਲ ਹਾਲ ਕੀ ਕਰਦੀ ਮੈਂ ਕੀ ਕਰਾਂ?
ਤੇ ਮੈਂ ਕੀ ਕਰਾਂ? ਤੂੰ ਨਾ ਆ ਕੇ ਲੱਤ ਨਾ ਲੱਗਿਆ ਕਰ।
ਲੱਗਿਆ ਕਰ, ਘੁਲਾ ਘਲਾਈਆਂ ਕਰਦੀਆਂ, ਤੈਨੂੰ ਨੀ ਪਤਾ।
ਹਾਂ, ਘੁਲਾ ਘਲਾਈਆਂ ਕਰਦੀ ਆ। ਇਹ ਪਤਾ ਕਿੰਨੀ ਮਿਹਨਤ ਨਾਲ ਬਣਾ ਬੀਜੇ ਆ। ਹਾਂ,
ਤੈਨੂੰ ਮੈਂ ਕਹੀ ਜਾਂਦੀ ਮਿਹਨਤ ਲੈ ਲੈ ਆਪਦੀ, ਮੈਂ ਕਿਹੜਾ ਤੇਰੇ ਮੋੜੀ ਪੱਟੇ?
ਮਿਹਨਤ ਲੈ ਲੈ ਆਪਦੀ।
ਮੈਂ ਆਖਿਆ ਚੱਲ ਪੈਸੇ ਲੈ ਲਈ, ਹੈ ਤੂੰ ਤਾਂ ਭੈਣੇ ਸਿਰੇ ਚੜ ਗਈ।
ਜਾਂਦੀ ਕਰ
ਮੇਰੀ ਗੱਲ ਸੁਣ ਲੈ, ਸਾਡੇ ਘਰੇ ਨਹੀਂ ਆਉਣੀ ਚਾਹੀਦੀ ਲਾਂਭਾ ਲੈ ਕੇ ਤੂੰ।
ਤੂੰ ਅੱਗੇ ਲੱਗ, ਤੂੰ ਲੱਗ ਨਾ ਲਾਂਭਾ ਲੈ ਕੇ ਆ ਨਾ ਘਰ ਆਏ ਤੇ ਘਰੇ।
ਅੱਗੇ ਲੱਗ ਤੂੰ। ਹਾਂ, ਲੱਗ ਇਹਦੇ ਅੱਗੇ ਵੱਡੀ
ਹਾਂ, ਇਹ ਘਰ ਵਾਲੀ ਆ ਗਈ।
ਆ ਗਈ ਘਰ ਵਾਲੀ।
ਹਾਂ, ਤੈਨੂੰ ਨੀ ਪਤਾ ਗਾ ਵੀ ਨੱਤੀ ਆ ਕੇ ਮੈਂ ਲੱਗ ਜਾਂਦੀ, ਨੱਤੀ ਚਿੰਬੜ ਜਾਂਦੀ ਆ, ਨੱਤੀ ਚਿੰਬੜ ਜਾਂਦੀ ਆ।
ਜਦੋਂ ਕਦੋਂ ਕੋਈ ਚੀਜ਼ ਲੈ ਲਓ, ਮੈਂ ਤਾਂ ਲਾਂਭਾ ਲੈ ਕੇ ਆਊਂ, ਮੈਂ ਤਾਂ ਲਾਂਭਾ ਲੈ ਕੇ ਆਊਂ ਕਰੂਗੀ।
ਹਾਂ, ਪੁੱਛਣ ਦਾ ਕੋਈ।